ਜੋ ਗੌਰਮੈਂਟ ਨੇ ਘਰਾਲੇ ਅੱਸੀ ਏਕੜ ਜ਼ਮੀਨ ਅਕੁਆਇਰ ਕੀਤੀ ਹੈ, ਉਹਦੇ ਮਸਲੇ ਦੇ ਉਹਦੇ ਸਬੰਧ ਦੇ ਵਿੱਚ ਅੱਜ ਦੀ ਸਾਰੀ ਮੀਟਿੰਗ ਸੀ। ਸਾਰੀਆਂ ਕਿਸਾਨ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਔਰ ਪਿੰਡ ਦੇ ਸਾਰੇ ਨਗਰ ਨਿਵਾਸੀ ਵੀ ਸਾਰੇ ਇਕੱਠੇ ਹੋਏ, ਇਸ ਕਰਕੇ ਕਿ ਸੀ ਐਮ ਸਾਹਿਬ, ਮਾਨ ਸਾਹਿਬ ਕਹਿ ਰਹੇ ਸੀ ਕਿ ਇਸ ਸਕੀਮ ਤਹਿਤ ਜੋ ਵੀ ਅਸੀਂ ਕਰ ਰਹੇ ਹਾਂ ਕਿ ਜੇ ਕਿਸਾਨ ਦੀ ਮਰਜ਼ੀ ਹੋਏਗੀ ਤੇ ਅਸੀਂ ਜ਼ਮੀਨ ਲਵਾਂਗੇ, ਜੇ ਕਿਸਾਨ ਦੀ ਮਰਜ਼ੀ ਨਹੀਂ ਹੋਏਗੀ ਤੇ ਅਸੀਂ ਇਹ ਜ਼ਮੀਨ ਨੂੰ ਨਹੀਂ ਅਕੁਆਇਰ ਕਰਾਂਗੇ। ਇਸ ਕਰਕੇ ਸਾਰੇ ਸਾਡੇ ਪਿੰਡ ਵਾਲਿਆਂ ਦੀ ਪੁਰਜ਼ੋਰ ਅਪੀਲ ਆ ਸੀ ਐਮ ਸਾਹਿਬ ਨੂੰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਅਸੀਂ ਬਿਲਕੁਲ ਆਪਣੀ ਇੱਕ ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਸਾਰਿਆਂ ਦੇ ਅੱਗੇ ਇਹੀ ਰਿਕੁਐਸਟ ਆ ਕਿ ਇਹ ਜਿਹੜੀ ਸਕੀਮ ਆ ਇਹਨੂੰ ਤੁਸੀਂ ਕੈਂਸਲ ਕੀਤਾ ਜਾਵੇ, ਜੋ ਕਿ ਸਾਰੇ ਬੰਦੇ ਆਪੋ ਆਪਣੇ ਘਰਾਂ 'ਚ ਜੋ ਆਪਣਾ ਰੁਜ਼ਗਾਰ ਕਰਦੇ ਆ, ਰੁਜ਼ਗਾਰ ਕਰਨਾ ਸ਼ੁਰੂ ਹੋ ਜਾਣ, ਕਿਉਂਕਿ ਬੰਦੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਕਿ ਸਰਕਾਰ ਨੇ ਧੱਕੇ ਨਾਲ ਸਾਡੇ ਕੋਲ ਇਹ ਜ਼ਮੀਨ ਖੋਹ ਕੇ ਲੈ ਜਾਣੀ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਸਭ ਤੋਂ ਪਹਿਲੇ ਸਾਡੀ ਜ਼ਮੀਨ ਬਾਈਪਾਸ 'ਚ ਆਈ ਸਾਰੇ ਪਰਿਵਾਰਾਂ ਦੀ, ਉਸ ਤੋਂ ਬਾਅਦ ਸਾਡੀ ਜ਼ਮੀਨ ਜਿਹੜੀ ਸੀ ਇੰਪਰੂਵਮੈਂਟ ਟਰਸਟ ਤਿਬੜੀ ਰੋਡ ਵਿੱਚ ਆ ਗਈ। ਉਸ ਤੋਂ ਬਾਅਦ ਹੁਣ ਤੀਸਰੀ ਵਾਰੀ ਜ਼ਮੀਨ ਸਾਡੀ ਜਿਹੜੀ ਆ ਇਹ ਇਸ ਸਕੀਮ ਦੇ ਵਿੱਚ ਆ ਰਹੀ ਆ, ਲੈਂਡ ਪੂਲਿੰਗ ਦੇ ਵਿੱਚ, ਕਿ ਤੁਸੀਂ ਸਹਿਮਤ ਹੋ ਜੇ ਹੈਗੇ ਹੋ ਤੇ ਦਿਓ। ਜਦੋਂ ਇੱਕ ਮਹੀਨਾ ਹੋ ਗਿਆ ਕਿ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਅਸੀਂ ਇਹ ਜ਼ਮੀਨ ਨਹੀਂ ਦੇਣਾ ਚਾਹੁੰਦੇ, ਹੁਣ ਤੱਕ ਸਰਕਾਰ ਦਾ ਨੋਟੀਫਿਕੇਸ਼ਨ ਹੋਣਾ ਚਾਹੀਦਾ ਸੀ ਕਿ ਠੀਕ ਹੈ, ਜੇ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਤੇ ਅਸੀਂ ਜ਼ਮੀਨ ਜਿਹੜੀ ਆ ਨਹੀਂ ਲਵਾਂਗੇ, ਤੇ ਇਸ ਸਕੀਮ ਨੂੰ ਰਾਈਟਿੰਗ 'ਚ ਦੇਣਾ ਚਾਹੀਦਾ ਸੀ ਕਿ ਤੁਸੀਂ ਆਪਣੀ ਜ਼ਮੀਨ ਜਿਸ ਤਰ੍ਹਾਂ ਵੀ ਚਾਹੋ ਯੂਜ਼ ਕਰ ਸਕਦੇ ਹੋ, ਕਿਉਂਕਿ ਥੋੜ੍ਹੀ ਥੋੜ੍ਹੀ ਦੋ ਦੋ ਤਿੰਨ ਤਿੰਨ ਕਿੱਲੇ ਦੇ ਕਿਸਾਨ ਆ ਸਾਰੇ, ਤੇ ਛੋਟੇ ਕਿਸਾਨ ਆ, ਦੋ ਦੋ ਪਰਿਵਾਰ ਰਹਿੰਦੇ ਨੇ। ਉਹ ਜੇ ਹੁਣ ਜੇ ਸਰਕਾਰ ਫਿਰ ਦੁਬਾਰਾ ਉਜਾੜਾ ਕਰ ਦੂਗੀ ਤੇ ਉਹਨਾਂ ਵਾਸਤੇ ਬਹੁਤ ਮੁਸ਼ਕਲ ਆ ਕਿ ਦੋ ਪਰਿਵਾਰਾਂ ਦੀ ਜ਼ਮੀਨ ਅਕੁਆਇਰ ਕਰਦੇ, ਇੱਕ ਭਰਾ ਇੱਥੇ ਰਹਿ ਜਾਏਗਾ, ਇੱਕ ਹੋਰ ਕਿਸੇ ਪਿੰਡ ਚੱਲ ਜਾਏਗਾ, ਤੇ ਰਿਸ਼ਤੇ ਨਾਤੇ ਵੀ ਜਿਹੜੇ ਆ ਇਹ ਬਹੁਤ ਖਤਮ ਹੋਣ ਦੇ ਕਗਾਰ 'ਤੇ ਆ। ਔਰ ਜਿਹੜੇ ਲਾਗੇ ਲਾਗੇ ਸ਼ਹਿਰਾਂ 'ਚ ਲੋਕੀ ਕਿਸਾਨੀ ਦੇ ਨਾਲ ਜੁੜੇ ਆ, ਮਜ਼ਦੂਰੀ ਦੇ ਨਾਲ ਜੁੜੇ ਆ, ਉਹ ਇਹਨਾਂ ਜ਼ਮੀਨਾਂ 'ਚ ਕੋਈ ਸਬਜ਼ੀ ਲਾਉਂਦਾ, ਕੋਈ ਨਰਸਰੀ ਚਲਾਉਂਦਾ, ਕੋਈ ਆਪ ਛੋਟੇ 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 ਮੋਟੇ ਰੁਜ਼ਗਾਰ ਸਾਰੇ ਕਰਦੇ ਆ। ਇਸ ਕਰਕੇ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਕਿ ਇਹ ਕੰਮ ਨਾ ਕੀਤਾ ਜਾਵੇ। ਜੇ ਇਹ ਕੰਮ ਕਰੋਗੇ ਤੇ ਅਸੀਂ ਸਾਰੇ ਲੋਕ ਸਰਕਾਰ ਦੇ ਪਹਿਲੇ ਐਂਟੀ ਆ, ਕਿਉਂਕਿ ਜੋ ਸਰਕਾਰ ਕਰ ਰਹੀ ਆ ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ।
ਅੱਜ ਪਿੰਡ ਘਰਾਲੇ 'ਚ ਇਕੱਠੇ ਹੋਏ ਆ, ਸਾਰਾ ਪਿੰਡ ਵੀ ਇੱਥੇ ਇਕੱਠਾ ਹੋਇਆ ਵਾ। ਗੁਰਦੁਆਰਾ ਸਾਹਿਬ ਤੇ ਸੰਯੁਕਤ ਕਿਸਾਨ ਮੋਰਚੇ ਦੇ ਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਸਾਰੀਆਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਰੈਲੀ ਕੀਤੀ ਆ। ਇਸ ਰੈਲੀ ਦਾ ਮਕਸਦ ਇਸ ਪਿੰਡ ਦੀ ਅੱਸੀ ਕਿੱਲੇ ਜ਼ਮੀਨ ਪੰਜਾਬ ਸਰਕਾਰ ਲੈਂਡ ਪੂਲਿੰਗ ਐਕਟ ਤਹਿਤ ਕੋਈ ਸੋ ਕਾਲਡ ਕਲੋਨੀ ਬਣਾਉਣ ਵਾਸਤੇ ਅਕਵਾਇਰ ਕਰ ਰਹੀ ਆ, ਜਿਸ ਦਾ ਅਸੀਂ ਸਖਤ ਵਿਰੋਧ ਕਰ ਰਹੇ ਹਾਂ। ਸਾਨੂੰ ਬਿਲਕੁਲ ਇਹ ਗਵਾਰਾ ਨਹੀਂ, ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣਾ ਚਾਹੁੰਦੇ। ਵੈਸੇ ਸਮੁੱਚਾ ਨੋਟੀਫਿਕੇਸ਼ਨ ਰੱਦ ਹੋਣਾ ਚਾਹੀਦਾ, ਪਰ ਇਸ ਪਿੰਡ ਦਾ ਦੋ ਵਾਰੀ ਪਹਿਲਾਂ ਹੀ ਉਜਾੜਾ ਹੋ ਚੁੱਕਾ।
ਪਹਿਲਾਂ ਇਹਨਾਂ ਦੀ ਜ਼ਮੀਨ ਆਹ ਹਾਈਵੇ ਬਣਿਆ ਬਾਈਪਾਸ ਗੁਰਦਾਸਪੁਰ ਦਾ, ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਆ ਗਈ, ਬਹੁਤ ਵੱਡੇ ਪੱਧਰ ਤੇ। ਫਿਰ ਇੰਪਰੂਵਮੈਂਟ ਟਰਸਟ ਸਕੀਮ ਨੰਬਰ ਸੱਤ ਤਿਬੜੀ ਰੋਡ ਉਹ 'ਚ ਆ ਗਈ। ਜਿਹੜੀ ਰਹਿ ਗਈ ਸੀ ਹੁਣ ਸਮੁੱਚੇ ਤੌਰ ਤੇ ਉਹ ਸਾਰੀ ਦੀ ਸਾਰੀ ਅੱਸੀ ਏਕੜ ਮੱਲਣ ਲੱਗਿਆ ਤੇ ਪਿੰਡ ਉੱਜੜ ਚੱਲਿਆ। ਪਿੰਡ ਕੋਲ ਕੋਈ ਆਮਦਨ ਦਾ ਸਾਧਨ ਨਹੀਂ, ਪਿੰਡ ਕੋਲ ਕੋਈ ਹੋਰ ਰਹਿਣ ਦਾ ਸਾਧਨ ਨਹੀਂ। ਇਹ ਪਿੰਡ ਕਿੱਥੇ ਜਾਊਗਾ, ਕਿੱਥੇ ਰੋਟੀਆਂ ਖਾਊਗਾ, ਕੀ ਕਰੂਗਾ ਇਹ ਲੋਕ? ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਕਹਿ ਰਹੇ ਨੇ ਭਈ ਅਸੀਂ ਬਿਨਾਂ ਪੁੱਛੇ, ਸਹਿਮਤੀ ਦੇ ਬਿਨਾਂ ਜ਼ਮੀਨ ਨਹੀਂ ਲਵਾਂਗੇ। ਅਸੀਂ ਅਸੀਂ ਐਫੀਡੇਵਿਟ ਲਿਖ ਕੇ ਇਹਨਾਂ ਜਿਹਦੀ ਜਿਹਦੀ ਮਾਲਕੀ ਆ ਉਹਨਾਂ ਸਾਰਿਆਂ ਨੇ ਐਫੀਡੇਵਿਟ ਲਿਖ ਕੇ ਤੇ ਅਰਜ਼ੀਆਂ ਨਾਲ ਦੇ ਕੇ ਸਾਈਨ ਕਰਕੇ ਦੇ ਦਿੱਤੀਆਂ ਡੀਸੀ ਸਾਹਿਬ ਨੂੰ, ਹੋਰ ਉੱਚ ਅਧਿਕਾਰੀਆਂ ਨੂੰ ਘਲਾਤੀਆਂ, ਸੈਕਟਰੀ ਸਾਹਿਬ ਜਿਹੜੇ ਚੇਅਰਮੈਨ ਬਣਾਏ ਆ ਉਹਨਾਂ ਨੂੰ ਈਮੇਲਾਂ ਕਰਤੀਆਂ ਨੇ। ਕੱਲ੍ਹ ਐਸਡੀਐਮ ਸਾਹਿਬ ਨੂੰ ਵੀ ਉਚੇਚੇ ਤੌਰ ਤੇ ਮਿਲਣ ਜਾਣਾ, ਇਸੇ ਕੰਮ ਲਈ ਉਹਨਾਂ ਸੱਦਿਆ ਵਾ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਜਦੋਂ ਐਫੀਡੇਵਿਟ ਦੇ ਰਹੇ ਹਾਂ ਵੀ ਜ਼ਮੀਨ ਨਹੀਂ ਲੈ- ਅਸੀਂ ਨਹੀਂ ਦੇਣੀ, ਫਿਰ ਸਰਕਾਰ ਕਿਉਂ ਮੱਲ ਰਹੀ ਆ? ਕਿਸੇ ਕੀਮਤ ਤੇ ਵੀ ਨਹੀਂ ਦੇਣੀ। ਇਸ ਵੇਲੇ ਇੱਥੇ ਹੁਣੇ ਜ਼ਮੀਨ ਜਿਹੜੀ ਵਿਕੀ ਆ ਉਹ ਚਾਰ ਕਰੋੜ ਨੂੰ ਕਿੱਲਾ ਵਿਕਿਆ ਵਾ, ਸਾਢੇ ਚਾਰ ਕਰੋੜ ਨੂੰ। ਇਹ ਨਾਲ ਜਿੱਥੋਂ ਇਹਦਾ ਅਕਵਾਇਰ ਕੀਤੀ ਉੱਥੇ ਹੀ ਨਾਲ। ਤੇ ਜਿਹੜੀ ਇਹਨਾਂ ਦੇਣੇ ਆ ਇਹ ਇੱਥੇ ਬਾਈ ਲੱਖ ਕੀਮਤ ਵਾ ਰਜਿਸਟਰੀ ਦੀ ਸਰਕਾਰੀ ਅਹ, ਅਹ, ਜਿਹੜੀ ਹੈਗਾ ਰੇਟ ਵਾ। ਤੇ ਬਾਈ ਦੁਣਾ ਆਂਹਦਾ ਤੁਹਾਨੂੰ ਚਾਰ ਗੁਣਾ ਦੇ ਦਾਂਗੇ, ਸਾਨੂੰ ਅਠਾਸੀ ਲੱਖ ਦੇ ਦੇਣਗੇ, ਇੱਕ ਕਰੋੜ ਦੇ ਦੇਣਗੇ, ਚਲੋ ਬੜਾ ਲ- ਆਖਾਂਗੇ ਤੇ ਲੜਾਂਗੇ ਤੇ ਤੇ ਉੱਥੇ ਤੇ ਸਾਢੇ ਚਾਰ ਕਰੋੜ ਨੂੰ ਵਿਕਣ ਡਈ ਆ, ਉਹ ਕਿਸੇ ਕੋਈ ਦਿਨਾਂ ਛੇ ਕਰੋੜ ਹੋ ਜਾਣੀ ਆ।
ਦਸ ਸਾਲ ਪਹਿਲੇ, ਦਸ ਸਾਲ ਪਹਿਲੇ।
ਤੇ ਅਸੀਂ ਜ਼ਮੀਨ ਇਹ ਦਸ ਸਾਲ ਪਹਿਲਾਂ ਦੀ ਆ, ਅਸੀਂ ਜ਼ਮੀਨ ਨਹੀਂ ਦੇਣੀ, ਅਸੀਂ ਮਰ ਜਾਵਾਂਗੇ, ਜ਼ਮੀਨ ਨਹੀਂ ਦੇਣੀ, ਜੋ ਮਰਜ਼ੀ ਹੋ ਜਾਏ ਜ਼ਮੀਨ ਨਹੀਂ ਦੇਣੀ। ਇਹ ਕਿਸਾਨ ਸਾਰੇ ਸਹੁੰਆਂ ਖਾ ਕੇ ਤੁਰੇ ਨੇ, ਜਾਨ ਕੱਢ ਲਓ ਇਹਨਾਂ ਦੀ, ਮਾਰ ਦਿਓ ਇਹਨਾਂ ਨੂੰ, ਜੇਲ੍ਹਾਂ 'ਚ ਡੱਕ ਦਿਓ, ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਕੇਡਰ ਨੂੰ ਯੂਨੀ- ਡੱਕ ਦਿਓ, ਪਰ ਇਹ ਜ਼ਮੀਨ ਅਸੀਂ ਕਿਸੇ ਕੀਮਤ ਤੇ ਨਹੀਂ ਦੇਣੀ।